ਪਤੰਗਾਂ ਦਾ ਸ਼ੌਕ ਐਵੇਂ ਕਿ ਵੀਰ ਜੀ, ਨਿੱਕੇ ਹੁੰਦੇ ਤੋਂ ਅਸੀਂ ਪਤੰਗ ਉਡਾਉਂਦੇ ਰਹੇ ਸੀ ਤੇ ਉਡਾਉਂਦੇ ਉਡਾਉਂਦੇ ਹੀ ਸਾਨੂੰ ਪਤੰਗਾਂ ਦਾ ਸ਼ੌਕ ਹੋ ਗਿਆ ਕਿ ਨਹੀਂ, ਪਤੰਗ ਵਧੀਆ ਹੈ, ਤੇ ਫਿਰ ਉਹ ਤੋਂ ਹੀ ਆਪਾਂ ਆਪਣੇ ਮਨਪਸੰਦ ਦੇ ਡਿਜ਼ਾਈਨ ਤਿਆਰ ਕਰਨ ਲੱਗ ਪਏ ਪਤੰਗਾਂ ਦੇ। ਅਸੀਂ ਪਤੰਗ ਤਿਆਰ ਕੀਤੀ ਹੋਈ ਹੈ ਹੁਣ ਤੱਕ, ਇੱਕ ਬ੍ਰਾਜ਼ੀਲੀਅਨ ਕਾਈਟ ਤਿਆਰ ਕੀਤੀ ਹੋਈ ਹੈ ਤੇ ਨਾਲ ਦੇ ਨਾਲ ਅਸੀਂ ਇੱਕ ਚਾਈਨੀਜ਼ ਕਾਈਟ ਤਿਆਰ ਕੀਤੀ ਹੋਈ ਹੈ, ਡਰੈਗਨ ਕਾਈਟ। ਤੇ ਜਿਹੜੀ ਵੱਡੀ ਕਾਈਟ ਹੁੰਦੀ ਨਾ ਬ੍ਰਾਜ਼ੀਲੀਅਨ ਕਾਈਟ, ਉਹ ਆਪ ਦੋ ਤਿੰਨ ਦਿਨ ਲੱਗ ਜਾਂਦੇ ਉਹਨੂੰ ਵੱਡੀ ਦਸ ਫੁੱਟ ਜਿਹੜੀ ਹੁੰਦੀ ਹੈ ਤਿਆਰ ਕਰਨ ਦੇ, ਤੇ ਜਿਹੜੀ ਡਰੈਗਨ ਕਾਈਟ ਹੈ ਉਹਨੂੰ ਤੇ ਹਫਤਾ ਲੱਗ ਜਾਂਦਾ ਹੁੰਦਾ ਜੇ। ਗੇਮ ਹੈਗੀ ਇੱਕ ਬੜੀ ਮਸ਼ਹੂਰ ਪਲੇ ਸਟੋਰ ਤੇ ਪੀਪਾ ਕੰਬੈਟ, ਉਹਦੇ ਵਿੱਚ ਇਹ ਗੁੱਡੀਆਂ ਹੁੰਦੀਆਂ ਉਡਾਉਣ ਵਾਸਤੇ, ਤੇ ਉੱਤੋਂ ਹੀ ਮੈਨੂੰ ਖਿਆਲ ਆਇਆ ਕਿ ਆਪਾਂ ਰੀਅਲ ਲਾਈਫ ਵਿੱਚ ਇਹਨੂੰ ਬਣਾ ਕੇ ਤੇ ਉਡਾ ਕੇ ਵੇਖਦੇ ਹਾਂ। ਤੇ ਆਪਾਂ ਰੀਅਲ ਲਾਈਫ 'ਚ ਜਦੋਂ ਬਣਾ ਕੇ ਉਡਾਈ ਤੇ ਉਹ ਉੱਡ ਗਈ, ਤੇ ਉੱਥੋਂ ਹੀ ਬੜਾ ਵਧੀਆ ਚੱਲਦਾ ਰਿਹਾ। ਫਿਰ ਅਸੀਂ ਇੱਦਾਂ ਹੀ ਬਣਾਉਣ ਲੱਗ ਪਏ। ਬਹੁਤ ਵਧੀਆ ਲੱਗਦਾ ਜੀ, ਜਿਵੇਂ ਕੋਈ ਤੁਹਾਨੂੰ ਆਂਦਾ, ਵੀਰ ਜੀ ਮੈਂ ਤੁਹਾਨੂੰ ਜਾਣਦਾ ਸੀ, ਤੁਸੀਂ ਇੱਦਾਂ ਤਿਆਰ ਕਰਦੇ, ਬਹੁਤ ਹੀ ਵਧੀਆ ਲੱਗਦਾ, ਦਿਲੋਂ ਖੁਸ਼ੀ ਹੁੰਦੀ ਹੈ। ਮੇਰਾ ਨਾਮ ਹੈਗਾ ਜੀ ਵੀਰ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਬਰਸਰੀਆ ਤੋਂ ਜਾਣਦੇ ਆ।
ਤੇ ਪਤੰਗਾਂ ਦਾ ਸ਼ੌਂਕ ਕਦੋਂ ਦਾ ਪਿਆ ਤੁਹਾਨੂੰ?
ਪਤੰਗਾਂ ਦਾ ਸ਼ੌਕ ਐਵੇਂ ਕਿ ਵੀਰ ਜੀ, ਨਿੱਕੇ ਹੁੰਦੇ ਤੋਂ ਅਸੀਂ ਪਤੰਗ ਉਡਾਉਂਦੇ ਰਹੇ ਸੀ ਤੇ ਉਡਾਉਂਦੇ ਉਡਾਉਂਦੇ ਹੀ ਸਾਨੂੰ ਪਤੰਗਾਂ ਦਾ ਸ਼ੌਕ ਹੋ ਗਿਆ ਕਿ ਨਹੀਂ, ਪਤੰਗ ਵਧੀਆ ਹੈ, ਤੇ ਫਿਰ ਉਹ ਤੋਂ ਹੀ ਆਪਾਂ ਆਪਣੇ ਮਨਪਸੰਦ ਦੇ ਡਿਜ਼ਾਈਨ ਤਿਆਰ ਕਰਨ ਲੱਗ ਪਏ ਪਤੰਗਾਂ ਦੇ।
ਕਿਹੜੀ ਕਿਹੜੀ ਪਤੰਗ ਤੁਸੀਂ ਤਿਆਰ ਕਰਦੇ ਹੋ?
ਅਸੀਂ ਪਤੰਗ ਤਿਆਰ ਕੀਤੀ ਹੋਈ ਹੈ ਹੁਣ ਤੱਕ, ਇੱਕ ਬ੍ਰਾਜ਼ੀਲੀਅਨ ਕਾਈਟ ਤਿਆਰ ਕੀਤੀ ਹੋਈ ਹੈ ਤੇ ਨਾਲ ਦੇ ਨਾਲ ਅਸੀਂ ਇੱਕ ਚਾਈਨੀਜ਼ ਕਾਈਟ ਤਿਆਰ ਕੀਤੀ ਹੋਈ ਹੈ, ਡਰੈਗਨ ਕਾਈਟ।
ਤੇ ਇਹ ਕਿੰਨੇ ਤਰ੍ਹਾਂ ਦੀ ਤਿਆਰ ਕਰਦੇ ਹੋ? ਮਿਹਨਤ ਕਿੰਨੀ ਕੁ ਲੱਗਦੀ ਇਹਨੂੰ ਤਿਆਰ ਕਰਨ ਵਾਸਤੇ?
ਮਿਹਨਤ ਜਿਹੜੀ ਵੱਡੀ ਕਾਈਟ ਹੁੰਦੀ ਨਾ ਬ੍ਰਾਜ਼ੀਲੀਅਨ ਕਾਈਟ, ਉਹ ਆਪ ਦੋ ਤਿੰਨ ਦਿਨ ਲੱਗ ਜਾਂਦੇ ਉਹਨੂੰ ਵੱਡੀ ਦਸ ਫੁੱਟ ਜਿਹੜੀ ਹੁੰਦੀ ਹੈ ਤਿਆਰ ਕਰਨ ਦੇ, ਤੇ ਜਿਹੜੀ ਡਰੈਗਨ ਕਾਈਟ ਹੈ ਉਹਨੂੰ ਤੇ ਹਫਤਾ ਲੱਗ ਜਾਂਦਾ ਹੁੰਦਾ ਜੇ।
ਤੇ ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਬ- ਬਰਾਜੀ ਦੀ ਜਾਂ ਟਾਈਗਰ ਤਿਆਰ ਕੀਤੀ ਹੈ ਪਤੰਗ?
ਜਿਵੇਂ ਕਿ ਮੈਂ ਗੇਮ ਹੈਗੀ ਇੱਕ ਬੜੀ ਮਸ਼ਹੂਰ ਪਲੇ ਸਟੋਰ ਤੇ ਪੀਪਾ ਕੰਬੈਟ, ਉਹਦੇ ਵਿੱਚ ਇਹ ਗੁੱਡੀਆਂ ਹੁੰਦੀਆਂ ਉਡਾਉਣ ਵਾਸਤੇ, ਤੇ ਉੱਤੋਂ ਹੀ ਮੈਨੂੰ ਖਿਆਲ ਆਇਆ ਕਿ ਆਪਾਂ ਰੀਅਲ ਲਾਈਫ ਵਿੱਚ ਇਹਨੂੰ ਬਣਾ ਕੇ ਤੇ ਉਡਾ ਕੇ ਵੇਖਦੇ ਹਾਂ। ਤੇ ਆਪਾਂ ਰੀਅਲ ਲਾਈਫ 'ਚ ਜਦੋਂ ਬਣਾ ਕੇ ਉਡਾਈ ਤੇ ਉਹ ਉੱਡ ਗਈ, ਤੇ ਉੱਥੋਂ ਹੀ ਬੜਾ ਵਧੀਆ ਚੱਲਦਾ ਰਿਹਾ। ਫਿਰ ਅਸੀਂ ਇੱਦਾਂ ਹੀ ਬਣਾਉਣ ਲੱਗ ਪਏ।
ਲੋਕਾਂ ਵੱਲੋਂ ਕਿੰਨਾ ਕੁ ਹੁਣ ਆਰਡਰ ਦਿੱਤੇ ਜਾਂਦੇ ਤੁਹਾਡੇ ਕੋਲ?
ਲੋਕਾਂ ਵੱਲੋਂ ਇੰਸਟਾ 'ਤੇ ਬਹੁਤ ਮੈਸੇਜ ਆਉਂਦੇ ਕਿ ਵੀਰ ਜੀ ਸਾਨੂੰ ਇੰਨੇ ਫੁੱਟ ਦੀ ਇੰਨੀ ਗੁੱਡੀ ਚਾਹੀਦੀ ਜੇ, ਇੰਨੀ ਗੁੱਡੀ ਚਾਹੀਦੀ ਜੇ, ਤੇ ਉਹ ਫਿਰ ਬਹੁਤ ਜ਼ਿਆਦਾ ਮੈਸੇਜ ਆ ਜਾਂਦੇ ਹਨ।
ਹੂੰ, ਮਾਣ ਸਨਮਾਨ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਇੰਨਾ ਪਿਆਰ ਦਿੰਦੇ ਨੇ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ, ਜਿਵੇਂ ਕੋਈ ਤੁਹਾਨੂੰ ਆਂਦਾ, ਵੀਰ ਜੀ ਮੈਂ ਤੁਹਾਨੂੰ ਜਾਣਦਾ ਸੀ, ਤੁਸੀਂ ਇੱਦਾਂ ਤਿਆਰ ਕਰਦੇ, ਬਹੁਤ ਹੀ ਵਧੀਆ ਲੱਗਦਾ, ਦਿਲੋਂ ਖੁਸ਼ੀ ਹੁੰਦੀ ਹੈ।
ਉਮਰ ਕਿੰਨੀ ਕੁ ਹੈ?
ਉਮਰ ਮੇਰੀ ਹੈਗੀ ਜੇ ਵੀਰ ਜੀ ਉੱਨੀ ਸਾਲ।
ਤੇ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਤੇ ਫਿਰ ਲੋਹੜੀ ਤੋਂ ਕਿੰਨੇ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਪਤੰਗਾਂ ਬਣਾਉਣੀਆਂ?
ਲੋਹੜੀ ਤੋਂ ਆਪਾਂ ਦਸੰਬਰ ਦੇ ਲਾਗੇ ਜਾ ਕੇ ਸਾਨੂੰ ਔਡਰ ਆਉਣੇ ਸਟਾਰਟ ਹੋ ਜਾਂਦੇ ਨੇ, ਤੇ ਬਾਕੀ ਆਪਾਂ ਹੁਣ ਇਸ ਟਾਈਮ ਲੋਹੜੀ ਦੇ ਲਾਗੇ ਜਿਹੜਾ ਕੋਈ ਮੇਨ ਔਡਰ ਕਰੇ ਨਾ ਵੱਡੀ ਪਤੰਗ ਦਸ ਬਾਰਾਂ, ਸਿਰਫ ਉਹੀ ਰੈਡੀ ਕਰੀਦੇ, ਛੋਟੇ ਨਹੀਂ ਪੂਰੇ ਕਰੀਦੇ। ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਮੰਮੀ ਹੈ, ਪਾਪਾ ਹੈ, ਇੱਕ ਛੋਟਾ ਭਰਾ ਤੇ ਇੱਕ ਵੱਡੀ ਭੈਣ ਹੈ।
ਕੀ ਕੰਮ ਕਰਦੇ ਨੇ ਮਾਤਾ ਪਿਤਾ?
ਇਹ ਪਾਪਾ ਮੇਰੇ ਦਿਹਾੜੀ ਲਾਉਂਦੇ ਨੇ ਤੇ ਮਦਰ ਮੇਰੇ ਸਟਿਚਿੰਗ ਦਾ ਕੰਮ ਕਰਦੇ ਨੇ ਬੁਟੀਕ 'ਤੇ।
ਕਿਸ ਤਰ੍ਹਾਂ ਦੇ ਦਿਓ ਆਮ ਘਰਾਂ ਦੇ ਕਾਕੇ ਉਹ ਅੱਜ ਚੰਗਾ ਨਾਂ ਬਣ ਗਿਆ ਪਤੰਗਬਾਜ਼ੀ 'ਚ।
ਇਹ ਬਹੁਤ ਹੀ ਵਧੀਆ ਲੱਗਦਾ ਹੈ, ਜਿਵੇਂ ਕਿ ਹੁਣ ਆਪਾਂ ਕੰਮ ਕਰਨ ਲੱਗ ਪਏ, ਨਾਲ ਪਰਿਵਾਰ ਵੀ ਤੇ ਮਾਂ ਪਿਓ ਦਾ ਵੀ ਹੱਥ ਸੌਖਾ ਹੁੰਦਾ ਨੇ, ਤੇ ਸਾਰੇ ਬੜੇ ਵਧੀਆ ਰਹੇ ਨੇ।
ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਪਤੰਗ ਦੇ ਸ਼ੌਕੀਨ ਨੇ ਨੌਜਵਾਨ?
ਜਿਹੜੇ ਪਤੰਗ ਦੇ ਸ਼ੌਕੀਨ ਨੇ ਨੌਜਵਾਨ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ, ਪਤੰਗ ਉਡਾਓ, ਰਾਜੀ ਖੁਸ਼ੀ ਉਡਾਓ, ਬਸ ਚਾਈਨਾ ਡੋਰ ਦਾ ਨਾ ਵਰਤੋਂ ਕਰੋ ਤੇ ਪਤੰਗ ਉਡਾਓ ਵਧੀਆ। ਤੇ ਜੇ ਕਿਸੇ ਨੇ ਰੈਡੀ ਕਰਾਉਣੀ ਹੋਵੇ ਤੇ ਸਾਡਾ YouTube channel ਵੀ ਹੈਗਾ ਜੀ ਲਖਨ ਅੰਬਰਸਰੀਆ, ਉੱਤੇ ਮੈਸੇਜ ਕਰ ਸਕਦੇ, ਜਾਂ ਉਸ ਤੋਂ ਇਲਾਵਾ ਲਖਨ ਅੰਡਰਸਕੋਰ ਅੰਬਰਸਰੀਆ ਮੇਰੀ Instagram ਦੀ I D ਹੈਗੀ ਜੀ, ਉੱਤੇ ਵੀ ਮੈਸੇਜ ਕਰ ਸਕਦੇ ਜੀ।